ਆ। ਸਾਰਿਆਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਸਭ ਨੂੰ ਆਸ਼ੀਸ਼ ਦੇਵੇ। ਔਰ ਅੱਜ ਮੇਰੀ ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿ ਤੁਸੀਂ ਦੇਖਦੇ ਹੋ, ਕੁਝ ਲੋਕ ਅੱਜ ਨਵਾਂ ਹੀ ਇੱਕ ਵਿਵਾਦ ਲੈ ਕੇ ਖੜੇ ਹੋ ਚੁੱਕੇ ਆ। ਤੁਸੀਂ ਜਾਣਦੇ ਹੋ ਕਿ ਹਰ ਇੱਕ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇਸ਼ ਦੇ ਵਿੱਚ ਹਰ ਇੱਕ ਧਰਮ ਨੂੰ ਆਪਣੇ ਆਪਣੇ ਪ੍ਰਚਾਰ ਕਰਨ ਦਾ ਅਧਿਕਾਰ ਆ, ਉਹ ਬਾਈਬਲ ਦਾ ਪ੍ਰੀਚ ਕਰਦਾ ਆ ਔਰ ਹਰ ਇੱਕ ਧਰਮ ਦਾ ਇੱਕ ਆਪਣਾ ਆਪਣਾ ਤਰੀਕਾ ਆ ਪ੍ਰਚਾਰ ਕਰਨ ਦਾ ਅਤੇ ਉਸ ਸਭਾ ਨੂੰ ਚਲਾਉਣ ਦਾ। ਪਰ ਕੁਝ ਲੋਕ ਅੱਜ ਉੱਠ ਕੇ ਉਹ ਆਪਣੀ ਹੀ ਵਿਚਾਰਧਾਰਾ ਨੂੰ ਲੈ ਕੇ ਖੜੇ ਹੋ ਰਹੇ ਆ ਔਰ ਜੋ ਚਰਚ ਵਿੱਚ ਜਿਸ ਤਰ੍ਹਾਂ ਤਰੀਕੇ ਦੇ ਨਾਲ ਸੇਵਾ ਹੋ ਰਹੀ ਹੈ, ਉਹਨੂੰ ਪਖੰਡਵਾਦ ਕਹਿ ਰਹੇ, ਉਹਨੂੰ ਪਖੰਡ ਕਹਿ ਰਹੇ ਆ। ਤਾਂ ਮੈਂ ਅੱਜ ਦੱਸਣਾ ਚਾਹੁੰਦਾ ਹਾਂ ਕਿ ਵਚਨ ਦੇ ਵਿੱਚ ਅਗਰ ਆਪਾਂ ਵਚਨ ਦੇ ਅਨੁਸਾਰ ਦੇਖੀਏ, ਜ਼ਿਆਦਾਤਰ ਮੁੱਦਾ ਲੋਕ ਉਠਾ ਰਹੇ ਆ ਕਿ ਅਪੋਸਟਲ ਅੰਕੁਰ ਨਰੂਲਾ ਜੀ ਨੇ ਜਦੋਂ ਅੰਮ੍ਰਿਤਸਰ Crusade ਕੀਤਾ ਤੇ ਉਸ ਨੂੰ ਲੈ ਕੇ ਕਿ ਹਾਂ, ਉਹਨਾਂ ਨੇ Crusade ਸ਼ਬਦ ਯੂਜ਼ ਕੀਤਾ, ਉਹਨਾਂ ਨੇ ਉੱਥੇ ਪਖੰਡ ਕਰਦੇ ਆ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅਪੋਸਟਲ ਅੰਕੁਰ ਨਰੂਲਾ ਜੀ ਮੇਰੇ ਸਪਿਰਚੁਅਲ ਫਾਦਰ ਆ ਅਤੇ ਉਹਨਾਂ ਨੂੰ ਮੈਂ ਕਰੀਬੀ ਤੋਂ ਜਾਣਦਾ ਹਾਂ ਕਿ ਕਿਸ ਤਰੀਕੇ ਦੇ ਨਾਲ ਉਹ ਬੋਝ ਰੱਖ ਕੇ ਪਰਮੇਸ਼ਵਰ ਦੀ ਸੇਵਾ ਕਰ ਰਹੇ ਆ, ਕਿਸ ਤਰ੍ਹਾਂ ਲੋਕਾਂ ਦੇ ਲਈ ਉਹ ਦਿਨ ਰਾਤ ਜਾਗ ਕੇ ਪ੍ਰਾਰਥਨਾ ਕਰਦੇ ਆ, ਕਿਸ ਤਰ੍ਹਾਂ ਉਹਨਾਂ ਨੇ ਮਿਹਨਤ ਕੀਤੀ ਅਤੇ ਲੋਕਾਂ ਤੇ ਤਰਸ ਖਾ ਕੇ ਉਹਨਾਂ ਨੂੰ ਚੰਗਾ ਕੀਤਾ ਤੇ ਲੋਕਾਂ ਨੂੰ, ਬਹੁਤ ਸਾਰੇ ਲੋਕਾਂ ਨੂੰ ਆਸ਼ੀਸ਼ ਦਿੱਤੀ। ਇਸੇ ਲਈ ਅੱਜ ਬਹੁਤ ਭੀੜ ਖਾਂਬੜਾ ਚਰਚ ਦੇ ਵਿੱਚ ਜਾਂਦੀ ਹੈ। ਪਰ ਕੁਝ ਲੋਕਾਂ ਤੋਂ ਇਹ ਬਰਦਾਸ਼ਤ ਨਹੀਂ ਹੋ ਰਿਹਾ ਕਿ ਕਿਸ ਤਰੀਕੇ ਨਾਲ ਕਿੰਨੇ ਲੋਕ ਖਾਂਬੜਾ ਚਰਚ ਨਾਲ ਜੁੜ ਰਹੇ ਆ, ਕਿੰਨੇ Crusade ਦੇ ਵਿੱਚ ਲੋਕ ਇਕੱਠੇ ਹੋ ਰਹੇ ਆ। ਤਾਂ ਬਸ ਕੁਛ ਨਾ ਕੁਛ ਉਹ ਮੁੱਦਾ ਸੋਚ ਰਹੇ ਆ ਕਿ ਅਸੀਂ ਕੋਈ ਨਾ ਕੋਈ ਮੁੱਦਾ ਬਣਾ ਕੇ ਬਸ ਉਹਨਾਂ ਦਾ ਧਿਆਨ ਆਪਣੇ ਵੱਲ ਨੂੰ ਖਿੱਚੀਏ, ਉਹਨਾਂ ਨੂੰ ਉਹ ਕੰਮਾਂ ਜੋ ਪਰਮੇਸ਼ਵਰ ਦੇ ਅੱਛੇ ਕੰਮਾਂ ਨੂੰ ਕਰ ਰਹੇ ਆ, ਉਹਨਾਂ ਦਾ ਧਿਆਨ ਬਸ ਹਟ ਜਾਏ ਤੇ ਥੋੜਾ ਜਿਹਾ ਥੋੜਾ ਬਹੁਤਾ ਅਸੀਂ ਰੋਕ ਸਕੀਏ ਉਹਨਾਂ ਕੰਮਾਂ ਨੂੰ। ਤਾਂ ਮੈਂ ਦੱਸਣਾ ਚਾਹੁੰਦਾ, ਜਿੰਨੇ ਮਰਜ਼ੀ ਤੁਸੀਂ ਮੁੱਦੇ ਲੈ ਕੇ ਆਓ, ਪਰ ਪਰਮੇਸ਼ਵਰ ਦਾ ਕੰਮ ਨਾ ਤਾਂ ਕਦੇ ਰੁਕਿਆ, ਨਾ ਤਾਂ ਕਦੇ ਰੁਕਣਾ ਨਾ ਤੇ ਨਾ ਹੀ ਕਦੇ ਜ਼ਿੰਦਗੀ ਦੇ ਵਿੱਚ ਇਹ ਰੁਕ ਸਕਦਾ। ਪਰਮੇਸ਼ਰ ਨੇ ਆਪਣੇ ਸੇਵਕ ਅਪੋਸਟਲ ਅੰਕੁਰ ਨਰੂਲਾ ਜੀ ਨੂੰ, ਮੇਰੇ ਸਪਿਰਚੁਅਲ ਫਾਦਰ ਜੀ ਨੂੰ, ਮੇਰੇ ਮੈਂਟਰ ਜੀ ਨੂੰ ਚੁਣਿਆ ਹੈ ਵੱਡੇ ਵੱਡੇ ਕੰਮਾਂ ਦੇ ਲਈ, ਪੂਰੀ ਦੁਨੀਆ ਦੇ ਵਿੱਚ ਵੱਡੇ ਵੱਡੇ ਮਹਾਨ ਕੰਮਾਂ ਦੇ ਲਈ ਅਤੇ ਪ੍ਰਭੂ ਯੀਸ਼ੂ ਮਸੀਹ ਦਾ ਪ੍ਰਚਾਰ ਕਰਨ ਦੇ ਲਈ। ਅਤੇ ਕੋਈ ਵੀ ਰੋਕ ਇਸ ਪ੍ਰਚਾਰ ਨੂੰ ਰੋਕ ਨਹੀਂ ਸਕਦੇ, ਕਿਉਂਕਿ ਪਰਮੇਸ਼ਰ ਨੇ ਉਹਨਾਂ ਨੂੰ ਚੁਣਿਆ ਹੈ। ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿੰਨੇ ਵੀ ਲੋਕ ਅੱਜ ਉੱਠ ਕੇ ਕੋਈ ਨਾ ਕੋਈ ਪ੍ਰਚਾਰ, ਕੋਈ ਨਾ ਕੋਈ ਮੁੱਦਾ ਬਣਾ ਲੈਂਦੇ ਆ, ਕਦੇ ਉਹ Crusade ਸ਼ਬਦ ਦਾ ਮੁੱਦਾ ਬਣਾ ਕੇ ਆ ਰਹੇ, ਉਹ ਦੇਖਦੇ ਆ ਕਿ ਕਿਸ ਚੀਜ਼ ਨੂੰ ਲੈ ਕੇ ਇਹਨਾਂ ਨੂੰ ਰੋਕਿਆ ਜਾਵੇ, ਕੀ ਟਾਰਗੇਟ ਲੈ ਕੇ ਰੋਕਿਆ ਜਾਵੇ। ਬਾਈਬਲ ਦੇ ਵਿੱਚ ਵੀ ਇਸੇ ਤਰ੍ਹਾਂ ਲੋਕ ਯੀਸ਼ੂ ਮਸੀਹ ਨੂੰ ਫੜਵਾਉਣ ਦੇ ਲਈ, ਯੀਸ਼ੂ ਮਸੀਹ ਦੀ ਸੇਵਾ ਨੂੰ ਰੋਕਣ ਲਈ ਸੋਚਦੇ ਸੀ ਕਿਹੜਾ ਸਾਨੂੰ ਕੋਈ ਪੁਆਇੰਟ ਮਿਲ ਜਾਏ ਕਿ ਜਿਹਦੇ ਨਾਲ ਅਸੀਂ ਯੀਸ਼ੂ ਮਸੀਹ ਦੀ ਸੇਵਕਾਈ ਨੂੰ ਰੋਕ ਪਾਈਏ। ਪਰ ਕਦੇ ਵੀ ਲੋਕ ਕੋਈ ਰੋਕ ਨਹੀਂ ਪਾਏ, ਕਿਉਂਕਿ ਉਹਦੇ ਪ੍ਰਚਾਰ 'ਚ ਇੱਕ ਵੀ ਕਮੀ ਨਹੀਂ ਸੀ। ਅੱਜ ਵੀ ਜੋ ਅਸੀਂ ਕ੍ਰਿਸਚਨ ਲੋਕ ਪ੍ਰਚਾਰ ਕਰਦੇ ਹਾਂ, ਮੇਰੇ ਸਪਿਰਚੁਅਲ ਫਾਦਰ ਅਪੋਸਟਲ ਅੰਕੁਰ ਨਰੂਲਾ ਜੀ ਪ੍ਰਚਾਰ ਕਰਦੇ ਆ, ਅਸੀਂ ਪ੍ਰਚਾਰ ਕਰਦੇ ਹਾਂ, ਉਹ ਬਾਈਬਲ ਦੇ ਅਨੁਸਾਰ ਕਰਦੇ ਹਾਂ। ਅਤੇ ਲੋਕ ਉਹ Crusade ਸ਼ਬਦ ਨੂੰ ਬੋਲਦੇ, ਇੱਕ ਇੱਕ ਲੜਾਈ ਦਾ ਸ਼ਬਦ ਆ, ਇੱਕ ਧਰਮ, ਇੱਕ ਯੁੱਧ ਕਰਨ ਦਾ ਸ਼ਬਦ ਆ, ਇੱਥੇ ਵੱਢ ਹੋ ਜੂਗੇ ਲੋਕ, ਲੜਾਈਆਂ ਹੋ ਜੂਗੀਆਂ। ਔਰ ਪਰ ਅੱਜ ਦਾ ਇੱਕ ਬੱਚੇ ਬੱਚੇ ਨੂੰ ਵੀ ਪਤਾ ਹੈ ਕਿ ਕ੍ਰਿਸਚਨ ਲੋਕ ਸ਼ਾਂਤੀ ਲਈ ਪ੍ਰਾਰਥਨਾ ਕਰਦੇ ਆ ਅਤੇ ਲੋਕਾਂ ਦੇ ਹਮੇਸ਼ਾ ਭਲਾਈ ਦੇ ਲਈ ਹੀ ਪ੍ਰਾਰਥਨਾ ਕਰਦੇ ਆ, ਇਹ ਕਦੇ ਕੋਈ ਲੜਾਈ ਝਗੜਾ ਨਹੀਂ ਕਰਦੇ। ਇਸੇ ਲਈ ਤਾਂ ਲੋਕ ਚਰਚ ਦੇ ਵਿੱਚ ਆ ਰਹੇ, ਕਿਉਂਕਿ ਲੋਕ ਯੀਸ਼ੂ ਮਸੀਹ ਦੇ ਸੁਭਾਅ ਨੂੰ ਸੁਣਦੇ ਜਦੋਂ ਬਾਈਬਲ ਦੇ, ਤਾਂ ਉਹਨਾਂ ਦੀ ਜ਼ਿੰਦਗੀਆਂ ਬਦਲਦੀਆਂ ਆ ਅਤੇ ਲੋਕ ਉਸ ਸੱਚਾਈ ਨੂੰ ਜਾਣਦੇ।
ਪਰ ਇਹ ਲੋਕ, ਔਰ ਅਗਰ ਅਸੀਂ ਬਾਈਬਲ ਦੇ ਅਨੁਸਾਰ ਦੇਖੀਏ, Crusade ਸ਼ਬਦ ਕੋਈ ਅਗ- ਜੋ ਉਹਨਾਂ ਨੇ Crusade ਦਾ ਇੱਕ ਮੁੱਦਾ ਬਣਾ ਲਿਆ ਹੈ, ਬਾਈਬਲ ਦੇ ਵਿੱਚ ਲਿਖਿਆ ਸਾਡਾ ਯੁੱਧ, ਉਹ ਇੱਕ- ਉਹਨੂੰ ਸਰੀਰਕ ਯੁੱਧ ਦੇ ਰੂਪ 'ਚ ਨਾਮ ਦੇ ਰਹੇ, ਪਰ ਬਾਈਬਲ ਦੱਸਦੀ ਸਾਡਾ ਯੁੱਧ ਸਰੀਰਕ ਨਹੀਂ ਹੈ, ਸਾਡਾ ਯੁੱਧ ਆਤਮਿਕ ਯੁੱਧ ਆ। ਅਸੀਂ ਸ਼ੈਤਾਨ ਨਾਲ ਜਕੜੇ ਹੋਏ ਲੋਕਾਂ ਲਈ ਆਜ਼ਾਦੀ ਹੋਣ ਲਈ, ਛੁਟਕਾਰੇ ਲਈ, ਬਿਮਾਰੀਆਂ ਤੋਂ ਚੰਗਾ ਹੋਣ ਲਈ ਪ੍ਰਾਰਥਨਾ ਕਰਦੇ ਹਾਂ। ਇਹ ਕੋਈ ਇਹ ਕੋਈ ਸਰੀਰਕ ਯੁੱਧ ਨਹੀਂ ਹੈ। ਕਿਹੜੀ ਉੱਥੇ ਕਿਰਪਾਨਾਂ ਚੱਲੀਆਂ, ਕਿਹੜੀਆਂ ਉੱਥੇ ਲੜਾਈਆਂ ਕੀਤੀਆਂ, ਕਿਹੜੇ ਕਿਸੇ ਧਰਮ ਦੇ ਖਿਲਾਫ ਕੋਈ ਪ੍ਰਚਾਰ ਕੀਤਾ ਗਿਆ? ਬਸ ਇਹਨਾਂ ਨੂੰ ਮੁੱਦਾ ਚਾਹੀਦਾ ਆ, ਕੋਈ ਨਾ ਕੋਈ ਗੱਲ ਚਾਹੀਦੀ ਹੈ ਜਿਹੜੀ ਜਿਹੜੀ ਗੱਲ ਨੂੰ ਬੋਲ ਕੇ ਉਹ ਫੇਮਸ ਹੋ ਜਾਣ, ਉਹਨਾਂ ਦਾ ਉਹਨਾਂ ਦਾ ਪਤਾ ਚੱਲ ਜਾਵੇ ਕਿ ਆਹ ਨਾਮ ਦਾ ਵਿਅਕਤੀ ਵੀ ਇੱਥੇ ਹੈਗਾ ਆ ਪੰਜਾਬ ਦੇ ਵਿੱਚ, ਉਹਨਾਂ ਦੇ ਕੋਲ ਫਾਲੋਅਰਸ ਵੱਧ ਜਾਣ। ਬਸ ਲੋਕ ਕੋਈ ਨਾ ਕੋਈ ਕਾਰਨ ਬਣਾ ਰਹੇ। ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਤੇ ਆਪ ਤੁਸੀਂ ਇਹਨਾਂ ਚੀ- ਚੀਜ਼ਾਂ ਨੂੰ, ਇਹਨਾਂ ਨੂੰ ਬਿਲਕੁਲ ਛੱਡ ਦਿਓ। ਅਤੇ ਨਾ ਜੋ ਤੁਸੀਂ ਕਹਿ ਰਹੇ ਹੋ ਚਰਚ ਦੇ ਵਿੱਚ ਇਹ ਪਖੰਡ ਹੋ ਰਿਹਾ, ਪਖੰਡ ਹੋ ਰਿਹਾ, ਹਰ ਇੱਕ ਧਰਮ ਦਾ ਇੱਕ ਆਪਣਾ ਤਰੀਕਾ ਆ, ਆਪਣੇ ਤਰੀਕੇ ਨਾਲ ਪ੍ਰਚਾਰ ਕਰਦਾ, ਆਪਣੇ ਤਰੀਕੇ ਨਾਲ ਪਰਮੇਸ਼ਰ ਦੀ ਵਰਸ਼ਿਪ ਕਰਦਾ। ਤੁਸੀਂ ਇਹਨੂੰ ਜੋ ਪਖੰਡ ਦਾ ਨਾਮ ਦਿੰਦੇ ਹੋ, ਤੁਸੀਂ ਕਹਿੰਦੇ ਚਰਚ ਦੇ ਵਿੱਚ ਲੋਕ ਖੇਲਦੇ ਆ, ਲੋਕ ਡਿੱਗ ਜਾਂਦੇ ਆ, ਲੋਕ ਇਸ ਤਰ੍ਹਾਂ ਆਤਮਾ ਨਾਲ ਭਰ ਜਾਂਦੇ ਆ, ਸ਼ੈਤਾਨ ਲੋਕਾਂ 'ਚ ਨਿਕਲਦਾ। ਅਗਰ ਬਾਈਬਲ 'ਚ ਦੇਖੀਏ ਤਾਂ ਯੀਸ਼ੂ ਮਸੀਹ ਨੇ ਜਿੰਨੀਆਂ ਵੀ ਲੋਕਾਂ ਲਈ ਪ੍ਰਾਰਥਨਾਵਾਂ ਕੀਤੀਆਂ, ਕੋਈ ਵੀ ਉਸ ਸਾਮਰਥ ਦੇ ਸਾਹਮਣੇ ਖੜਾ ਨਹੀਂ ਰਹਿ ਪਾਇਆ। ਯੀਸ਼ੂ ਮਸੀਹ ਦਾ ਰੂਪਾਂਤਰਣ ਹੋਇਆ, ਚੇਲੇ ਉੱਥੇ ਗਿਰ ਗਏ। ਯੀਸ਼ੂ ਮਸੀਹ ਦਾ ਯੀਸ਼ੂ ਮਸੀਹ ਨੇ ਜਦੋਂ ਯੀਸ਼ੂ ਮਸੀਹ ਨੇ ਜਦੋਂ ਪੌਲੁਸ ਨੂੰ ਦਰਸ਼ਨ ਦਿੱਤਾ ਤਾਂ ਪੌਲੁਸ ਉੱਥੇ ਹੀ ਲਿਖਿਆ ਗਿਰ ਗਿਆ। ਯੀਸ਼ੂ ਮਸੀਹ ਨੂੰ ਜਦੋਂ ਸੈਨਿਕ ਪਕੜਨ ਲਈ ਕੇ ਆਏ, ਕਹਿੰਦੇ ਕੌਣ ਇੱਥੇ ਯੀਸ਼ੂ? ਯੀਸ਼ੂ ਨੇ ਕਿਹਾ ਮੈਂ ਹਾਂ। ਉੱਥੇ ਸਭ ਲੋਕ ਗਿਰ ਗਏ। ਤੋ ਇਸੇ ਲਈ ਅੱਜ ਲੋਕ ਕਹਿੰਦੇ ਇਹ ਲੋਕ ਗਿਰਦੇ ਆ। ਯੀਸ਼ੂ ਮਸੀਹ ਨੇ ਦੁਸ਼ਟ ਆਤਮਾ ਨੂੰ ਕੱਢਿਆ, ਲਿਖਿਆ ਦੁਸ਼ਟ ਆਤਮਾ ਖੇਲਣ ਲੱਗ ਪਈਆਂ, ਉਹਨਾਂ ਦੇ ਵਿੱਚੋਂ ਉਹਨਾਂ ਦੇ ਮੂੰਹ ਦੇ ਵਿੱਚੋਂ ਫਿਨ ਆਈ ਅਤੇ ਉਹ ਲੇਟਣੇ ਲੱਗਾ ਦੁਸ਼ਟ ਆਤਮਾ ਨਾਲ ਵਿਅਕਤੀ, ਅਤੇ ਚਿੱਲਾਣ ਲੱਗੀਆਂ ਦੁਸ਼ਟ ਆਤਮਾਵਾਂ। ਤੋ ਯੀਸ਼ੂ ਮਸੀਹ ਨੇ ਵੀ ਜਦੋਂ ਪ੍ਰਾਰਥਨਾ ਕੀਤੀਆਂ, ਦੁਸ਼ਟ ਆਤਮਾ ਉੱਥੇ ਨਿਕਲੀਆਂ, ਉਹਨਾਂ ਨੇ ਚਿੱਲਾਇਆ, ਉਹ ਖੇਲੀਆਂ, ਉਹ ਡਿੱਗੀਆਂ, ਉਹ ਲੋ- ਉਹ ਲੋਕ ਤੇ ਉਹਨਾਂ ਵਿੱਚੋਂ ਛੱਡ ਕੇ ਚਿੱਲਾਂਦੀ ਹੋਈ ਨਿਕਲ ਗਈਆਂ। ਅੱਜ ਉਹੀ ਕੰਮ ਜਦੋਂ ਚਰਚ ਵਿੱਚ ਹੁੰਦੇ ਆ, ਤੁਸੀਂ ਉਹਨੂੰ ਪਖੰਡ ਕਹਿ ਰਹੇ ਹੋ। ਯੀਸ਼ੂ ਮਸੀਹ ਨੇ ਖੁਦ ਇਹਨਾਂ ਚਿੰਨ੍ਹ ਔਰ ਚਮਤਕਾਰਾਂ ਨੂੰ ਕੀਤਾ, ਤੇ ਤੁਸੀਂ ਅਗਰ ਅੱਜ ਦੇ ਇਹਨਾਂ ਕੰਮਾਂ ਨੂੰ ਪਖੰਡ ਬੋਲ ਰਹੇ ਹੋ ਤੇ ਬਾਈਬਲ ਦੇ ਅਨੁਸਾਰ ਆ, ਤੁਸੀਂ ਕੇਵਲ ਅਪੋਸਲ ਅੰਕੁਰ ਨਰੂਲਾ ਜੀ ਦੇ ਖਿਲਾਫ ਨਹੀਂ ਬੋਲ ਰਹੇ, ਤੁਸੀਂ ਉਸ ਸੇਵਕਾਈ ਦੇ ਖਿਲਾਫ, ਕੇਵਲ ਮਸੀਹ ਲੋਕ ਜੋ ਪ੍ਰਚਾਰ ਕਰ ਰਹੇ ਉਹਨਾਂ ਦੇ ਖਿਲਾਫ ਨਹੀਂ ਬੋਲ ਰਹੇ, ਤੁਸੀਂ ਪਰਮੇਸ਼ਰ ਦੇ ਵਚਨ ਦੇ ਖਿਲਾਫ ਬੋਲ ਰਹੇ ਹੋ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿੰਨੇ ਵੀ ਲੋਕ ਆ ਉੱਠ ਉੱਠ ਕੇ, ਕਿੰਨੇ ਲੋਕ ਉੱਠ ਕੇ ਆਪਣੇ ਇਸ ਚੀਜ਼ ਦੀ ਖਿਲਾਫਤ ਕਰਨਾ ਚਾਹੁੰਦੇ ਹੋ, ਤੁਸੀਂ ਪਰਮੇਸ਼ਰ ਦੇ ਵਚਨ ਦੀ ਖਿਲਾਫਤ ਕਰਦੇ ਹੋ। ਔਰ ਪਰਮੇਸ਼ਵਰ ਆਪਣਾ ਨਿਆਂ ਨੂੰ ਪ੍ਰਗਟ ਕਰਦਾ, ਪਰਮੇਸ਼ਰ ਤੁਹਾਨੂੰ ਪਿਆਰ ਕਰਦਾ, ਪਰਮੇਸ਼ਰ ਨਹੀਂ ਚਾਹੁੰਦਾ ਕਿ ਤੁਸੀਂ ਇਸ ਤਰ੍ਹਾਂ ਦੀਆਂ ਹਰਕਤਾਂ ਕਰੋ। ਇਸ ਲਈ ਇਹਨਾਂ ਚੀਜ਼ਾਂ ਨੂੰ, ਕੰਮਾਂ ਨੂੰ ਛੱਡ ਕੇ ਜੋ ਆਪਣੇ ਧਰਮ ਦਾ ਪ੍ਰਚਾਰ ਕਰੋ, ਆਪਣਾ ਜੋ ਵੀ ਪ- ਤੁਹਾਡੇ ਧਰਮ ਦਾ ਪ੍ਰਚਾਰ ਆ ਉਸ ਨੂੰ ਕਰੋ, ਪਰ ਜੋ ਕਿਸੇ ਦੇ ਧਰਮ ਬਾਰੇ ਅਗਰ ਨੌਲੇਜ ਨਹੀਂ ਆ, ਉਸ ਖਿਲਾਫ ਬੋਲਣਾ ਬੰਦ ਕਰੋ, ਕਿਉਂਕਿ ਬਾਈਬਲ ਦੇ ਅਨੁਸਾਰ ਜੋ ਕੰਮ ਯੀਸ਼ੂ ਮਸੀਹ ਨੇ ਕੀਤੇ, ਅੱਜ ਵੀ ਉਸੇ ਤਰੀਕੇ ਨਾਲ ਚਰਚ ਦੇ ਵਿੱਚ ਕੰਮ ਹੋ ਰਹੇ ਆ, ਤੇ ਤੁਸੀਂ ਬਾਈਬਲ ਦੇ ਵਚਨਾਂ ਦੇ ਖਿਲਾਫ ਬੋਲ ਰਹੇ ਹੋ।
ਤਾਂ ਮੈਂ ਪ੍ਰਸ਼ਾਸਨ ਨੂੰ ਵੀ ਅਪੀਲ ਕਰਦਾ, ਇਸ ਤਰ੍ਹਾਂ ਦੇ ਲੋਕਾਂ ਨੂੰ ਰੋਕਿਆ ਜਾਵੇ, ਇਸ ਤਰ੍ਹਾਂ ਦੇ ਲੋਕਾਂ ਨੂੰ ਉਹਨਾਂ ਨੂੰ ਇਸ ਚੀਜ਼ ਦੇ ਉੱਤੇ ਉਹਨਾਂ ਨੂੰ ਰੋਕਿਆ ਜਾਵੇ, ਕਿਉਂਕਿ ਇਹ ਲੜਾਈ ਨੂੰ ਇੱਥੇ ਪੰਜਾਬ ਦੇ ਵਿੱਚ ਲੜਾਈ ਝਗੜੇ ਦਾ ਮਾਹੌਲ ਬਣਾ ਰਹੇ ਆ, ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ। ਤੇ ਪ੍ਰਸ਼ਾਸਨ ਇਸ ਚੀਜ਼ ਨੂੰ ਰੋਕੇ ਤੇ ਪ੍ਰਸ਼ਾਸਨ ਜਲਦੀ ਹੀ ਇਹਨਾਂ ਲੋਕਾਂ ਉੱਤੇ ਐਕਸ਼ਨ ਲਵੇ ਅਤੇ ਜੋ ਇੱਕ ਕੀ ਹੈ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਲਈ, ਆਪਣੇ ਆਪ ਨੂੰ ਫੇਮਸ ਕਰਨ ਲਈ ਜਾਂ ਇੱਕ ਨਵਾਂ ਹੀ ਮੁੱਦਾ ਬਣਾ ਕੇ ਖੜੇ ਹੋ ਰਹੇ, ਇੱਕ ਧਾਰਮਿਕ ਗ੍ਰੰਥ ਦੇ ਉੱਤੇ ਬੋਲ ਰਹੇ ਆ, ਧਾਰਮਿਕ ਪ੍ਰਚਾਰ ਦੇ ਉੱਤੇ ਬੋਲ ਰਹੇ ਆ, ਇਹਨਾਂ ਨੂੰ ਰੋਕਿਆ ਜਾਵੇ। ਸਾਰਿਆਂ ਨੂੰ ਜੈ ਮਸੀਹ ਦੀ।